ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। America ਦੇ ਬਾਰਡਰ ਤੇ ਪੰਜ ਹਜ਼ਾਰ ਭਾਰਤੀ ਗ੍ਰਿਫਤਾਰ, ਸਤੰਬਰ 'ਚ ਬਾਰਡਰ ਪਾਰ ਕਰਨ ਵਾਲਿਆਂ ਦੀ ਗਿਣਤੀ ਤਿਰਾਸੀ ਫੀਸਦੀ ਵਧੀ, ਆਈਸ ਵੱਲੋਂ ਪੰਜ ਲੱਖ ਤੋਂ ਵੱਧ ਪ੍ਰਵਾਸੀ ਡਿਪੋਰਟ ਕਰਨ ਦਾ ਦਾਅਵਾ। America ਸਰਕਾਰ ਦਾ ਵੱਡਾ ਕਦਮ, ਗੈਰ ਕਾਨੂੰਨੀ ਵਿਦੇਸ਼ੀਆਂ ਨੂੰ ਇੱਕ ਹਜ਼ਾਰ ਡਾਲਰ ਦੇਵੇਗੀ ਸਰਕਾਰ, ਸਵੈ ਦੇਸ਼ ਨਿਕਾਲੇ ਦੀ ਮੁਫਤ ਉਡਾਨ ਦੀ ਵੀ ਕਰੇਗਾ ਪੇਸ਼ਕਸ਼। ਹਵਾ ਦੇ ਵਿੱਚ ਉੱਡਦੇ ਜਹਾਜ਼ 'ਚ ਹੋਇਆ ਡਰਾਮਾ, ਭਾਰਤੀ ਯਾਤਰੀ ਨੇ ਦੋ ਕਿਸ਼ੋਰਾਂ ਨੂੰ ਮਾਰਿਆ ਕਾਂਟੇ ਦੇ ਨਾਲ, ਔਰਤਾਂ ਨੂੰ ਮਾਰਿਆ ਥੱਪੜ, ਬੋਸਟਨ ਵੱਲ ਮੋੜੀ ਗਈ ਉਡਾਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਗੈਰ ਕਾਨੂੰਨੀ ਤਰੀਕੇ ਦੇ ਨਾਲ America ਦਾਖਲ ਹੋਣ ਵਾਲਿਆਂ ਦੀ ਗਿਣਤੀ ਵਿੱਚ ਹੈਰਾਨਕੁਨ ਵਾਧਾ ਹੋਇਆ ਹੈ ਅਤੇ ਟਰੰਪ ਸਰਕਾਰ ਦੀਆਂ ਸਖਤ ਰੋਕਾਂ ਦੇ ਬਾਵਜੂਦ ਲੋਕ ਆਪਣੇ ਸੁਪਨਿਆਂ ਦੇ ਮੁਲਕ ਵਿੱਚ ਕਦਮ ਰੱਖਣਾ ਚਾਹੁੰਦੇ ਨੇ। ਜੀ ਹਾਂ, ਡੀ ਐਚ ਐਸ ਦੇ ਅੰਕੜਿਆਂ ਮੁਤਾਬਕ ਜੁਲਾਈ ਦੇ ਮੁਕਾਬਲੇ ਸਤੰਬਰ ਮਹੀਨੇ ਦੌਰਾਨ ਮੈਕਸੀਕੋ ਦੇ ਬਾਰਡਰ ਤੇ ਫੜੇ ਪ੍ਰਵਾਸੀਆਂ ਦੀ ਗਿਣਤੀ ਵਿੱਚ ਚੁਰਾਸੀ ਫੀਸਦੀ ਵੱਧ ਗਈ ਹੈ, ਜਦਕਿ ਭਾਰਤੀ ਲੋਕਾਂ ਦੀ ਗਿਣਤੀ ਵਿੱਚ ਸੌ ਫੀਸਦੀ ਵਾਧਾ ਹੋਇਆ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਕ ਜੁਲਾਈ ਦੌਰਾਨ ਚਾਰ ਹਜ਼ਾਰ ਪੰਜ ਸੌ ਬਾਨਵੇਂ ਪ੍ਰਵਾਸੀਆਂ ਨੂੰ ਕਸਟਮਸ ਅਤੇ ਬਾਰਡਰ ਪੈਟਰੋਲ ਵਾਲਿਆਂ ਨੇ ਰੋਕਿਆ, ਜਦਕਿ ਸਤੰਬਰ ਦੇ ਵਿੱਚ ਇਹ ਅੰਕੜਾ ਵੱਧ ਕੇ ਅੱਠ ਹਜ਼ਾਰ ਤਿੰਨ ਸੌ ਛਿਆਸੀ ਹੋ ਗਿਆ। ਟਰੰਪ ਸਰਕਾਰ ਨੇ ਦਾਅਵਾ ਕੀਤਾ ਹੈ ਕਿ ਦੱਖਣੀ ਬਾਰਡਰ ਰਾਹੀਂ ਨਾਜਾਇਜ਼ ਤਰੀਕੇ ਦੇ ਨਾਲ America ਦਾਖਲ ਹੋਣ ਵਾਲਿਆਂ ਦੀ ਗਿਣਤੀ ਪੰਜਾਹ ਸਾਲ ਦੇ ਹੇਠਲੇ ਪੱਧਰ ਤੇ ਪਹੁੰਚ ਚੁੱਕੀ ਹੈ। ਅਕਤੂਬਰ ਦੋ ਹਜ਼ਾਰ ਚੌਵੀ ਤੋਂ ਸਤੰਬਰ ਦੋ ਹਜ਼ਾਰ ਪੱਚੀ ਤੱਕ ਦੇ ਅੰਕੜਿਆਂ ਉੱਤੇ ਝਾਤ ਮਾਰੀ ਜਾਵੇ ਤਾਂ ਚਾਰ ਲੱਖ ਤਰਤਾਲੀ ਹਜ਼ਾਰ ਛੇ ਸੌ ਇਕਹੱਤਰ ਪ੍ਰਵਾਸੀ ਨਾਜਾਇਜ਼ ਤਰੀਕੇ ਦੇ ਨਾਲ America ਦਾਖਲ ਹੋਏ, ਜਿਨ੍ਹਾਂ ਦੇ ਵਿੱਚੋਂ ਭਾਰਤੀ ਨੌਜਵਾਨਾਂ ਦੀ ਗਿਣਤੀ ਚਾਰ ਹਜ਼ਾਰ ਨੌ ਸੌ ਬਾਹਠ ਬਣਦੀ ਹੈ। ਹੁਣ ਵੀ ਮੈਕਸੀਕੋ, ਗੁਆਟੇਮਾਲਾ ਅਤੇ ਨਿਕਾਰਾਗੁਆ ਦੇ ਨਾਲ ਸੰਬੰਧਿਤ ਗੈਰ ਕਾਨੂੰਨੀ ਪ੍ਰਵਾਸੀ ਸਭ ਤੋਂ ਵੱਧ ਗਿਣਤੀ ਦੇ ਵਿੱਚ America ਵੱਲ ਆ ਰਹੇ ਨੇ। ਸਭਨਾਂ ਨੂੰ ਪਤਾ ਹੈ ਕਿ ਹੁਣ ਬਾਰਡਰ ਉੱਤੇ ਗ੍ਰਿਫਤਾਰੀ ਮਗਰੋਂ ਸਿੱਧੇ ਤੌਰ ਤੇ ਡਿਪੋਰਟ ਕੀਤਾ ਜਾਵੇਗਾ ਅਤੇ ਰਿਹਾਈ ਮਿਲਣ ਦੇ ਕੋਈ ਵੀ ਆਸਾਰ ਨਹੀਂ ਹੈ, ਪਰ ਇਸ ਗੱਲ ਦੀ ਪਰਵਾਹ ਕੀਤੇ ਬਗੈਰ ਹੁਣ ਵੀ ਵਿਦੇਸ਼ੀ ਨਾਗਰਿਕਾਂ ਦੇ ਵੱਲੋਂ ਗੈਰ ਕਾਨੂੰਨੀ ਪ੍ਰਵਾਸ ਜਾਰੀ ਹੈ। ਦੂਜੇ ਪਾਸੇ ਬਾਈਡਨ ਸਰਕਾਰ ਵੇਲੇ America ਦਾਖਲ ਹੋ ਰਹੇ ਪ੍ਰਵਾਸੀਆਂ ਦੇ ਨਾਲ ਤੁਲਨਾ ਕੀਤੀ ਜਾਵੇ ਤਾਂ ਤਾਜ਼ਾ ਅੰਕੜੇ ਬੇਹੱਦ ਘੱਟ ਬਣਦੇ ਨੇ। America ਦੇ ਅੰਦਰੂਨੀ ਇਲਾਕਿਆਂ ਦੇ ਵਿੱਚ ਆਈਸ ਵੱਲੋਂ ਫੜੇ ਜਾ ਰਹੇ ਪ੍ਰਵਾਸੀਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਹੁਣ ਤੱਕ ਪੰਜ ਲੱਖ ਵਿਦੇਸ਼ੀ ਨਾਗਰਿਕਾਂ ਨੂੰ ਡਿਪੋਰਟ ਕਰਨ ਦਾ ਦਾਅਵਾ ਕੀਤਾ ਗਿਆ, ਜਦਕਿ ਸੋਲਾਂ ਲੱਖ ਖੁਦ ਬ ਖੁਦ America ਛੱਡ ਗਏ। ਟਰੰਪ ਸਰਕਾਰ ਦੇ ਵੱਲੋਂ ਸੈਲਫ ਡਿਪੋਰਟ ਹੋਣ ਵਾਲਿਆਂ ਨੂੰ ਇੱਕ ਹਜ਼ਾਰ ਡਾਲਰ ਦਾ ਬੋਨਸ ਅਤੇ ਹਵਾਈ ਜਹਾਜ਼ ਦੀ ਟਿਕਟ ਮੁਹੱਈਆ ਕਰਵਾਈ ਜਾ ਰਹੀ ਹੈ। America ਦੀ ਸਹਾਇਕ ਗ੍ਰਹਿ ਸੁਰੱਖਿਆ ਮੰਤਰੀ ਟ੍ਰਿਸ਼ੀਆ ਮੈਕਲਾਫਿਨ ਨੇ ਦੱਸਿਆ ਕਿ ਦੇਸ਼ ਨਿਕਾਲੇ ਦੀ ਰਫ਼ਤਾਰ ਨੂੰ ਵੇਖਦਿਆਂ ਡਿਪੋਰਟੇਸ਼ਨ ਦੇ ਸਾਰੇ ਪੁਰਾਣੇ ਰਿਕਾਰਡ ਟੁੱਟਦੇ ਨਜ਼ਰ ਆ ਰਹੇ ਨੇ। ਉਹਨਾਂ ਅੱਗੇ ਕਿਹਾ ਕਿ ਕੁਝ ਜੱਜਾਂ ਦੇ ਵੱਲੋਂ ਟਰੰਪ ਸਰਕਾਰ ਦੀ ਕਾਰਵਾਈ ਦੇ ਵਿੱਚ ਅੜਿੱਕੇ ਢਾਉਣ ਦੇ ਯਤਨ ਵੀ ਕੀਤੇ ਜਾ ਰਹੇ ਨੇ, ਪਰ ਡੀ ਐਚ ਐਸ ਆਈ ਅਤੇ ਕਸਟਮਜ਼ ਅਤੇ ਬਾਰਡਰ ਪੈਟਰੋਲ ਦੇ ਅਫਸਰਾਂ ਨੇ ਨਿਸ਼ਚਾ ਕਰ ਲਿਆ ਹੈ ਕਿ America ਦੇ ਵਿੱਚ ਜ਼ਬਰਦਸਤੀ ਦਾਖਲ ਹੋਣ ਵਾਲਿਆਂ ਨੂੰ ਡਿਪੋਰਟ ਕਰਕੇ ਹੀ ਸਾਹ ਲੈਣਗੇ।
ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਸਪਸ਼ਟ ਆਵਾਜ਼ ਦੇ ਵਿੱਚ ਸੁਨੇਹਾ ਦਿੱਤਾ ਜਾ ਚੁੱਕਿਆ ਕਿ ਹੁਣ ਵੀ ਸੈਲਫ ਡਿਪੋਰਟ ਹੋ ਜਾਓ, ਨਹੀਂ ਤਾਂ ਸਿੱਟੇ ਭੁਗਤਣ ਵਾਸਤੇ ਤਿਆਰ ਰਹੋ। America ਹੁਣ ਗੈਰ ਕਾਨੂੰਨੀ ਵਿਦੇਸ਼ੀਆਂ ਨੂੰ ਇੱਕ ਹਜ਼ਾਰ ਡਾਲਰ ਅਤੇ ਸਵੈ ਦੇਸ਼ ਨਿਕਾਲੇ ਦੇ ਲਈ ਮੁਫਤ ਉਡਾਨ ਦੀ ਪੇਸ਼ਕਸ਼ ਕਰ ਰਿਹਾ ਹੈ। America ਦੇ ਵਿੱਚ ਗੈਰ ਕਾਨੂੰਨੀ ਵਿਦੇਸ਼ੀ ਸੀਬੀਪੀ ਹੋਮ ਐਪ ਦੇ ਨਾਲ ਆਪਣੇ ਜਾਣ ਦਾ ਕੰਟਰੋਲ ਲੈ ਸਕਦੇ ਨੇ। ਅਮਰੀਕੀ ਅਧਿਕਾਰੀ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਹਰੇਕ ਵਿਅਕਤੀ ਨੂੰ ਇਸ ਪੇਸ਼ਕਸ਼ ਦਾ ਫਾਇਦਾ ਚੁੱਕਣ ਅਤੇ ਅਮਰੀਕੀ ਸੁਪਨੇ ਨੂੰ ਜਿਉਣ ਦਾ ਸਹੀ ਕਾਨੂੰਨੀ ਤਰੀਕਾ America ਵਾਪਸ ਆਉਣ ਦਾ ਮੌਕਾ ਰਾਖਵਾਂ ਦੇ ਲਈ ਉਤਸ਼ਾਹਿਤ ਕਰ ਰਹੇ ਨੇ। ਜੇਕਰ ਨਹੀਂ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਅਤੇ ਵਾਪਸ ਜਾਣ ਦਾ ਮੌਕਾ ਦਿੱਤੇ ਬਿਨਾਂ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਹੈ। ਟਰੰਪ ਦੀ ਪ੍ਰਧਾਨਗੀ ਹੇਠ America ਨੇ ਪੰਜ ਲੱਖ ਤੋਂ ਵੱਧ ਗੈਰ ਕਾਨੂੰਨੀ ਵਿਦੇਸ਼ੀਆਂ ਨੂੰ ਹਟਾ ਦਿੱਤਾ ਹੈ ਤੇ ਵੀਹ ਲੱਖ ਤੋਂ ਵੱਧ ਗੈਰ ਕਾਨੂੰਨੀ ਵਿਦੇਸ਼ੀ America ਛੱਡ ਚੁੱਕੇ ਨੇ, ਜਿਨ੍ਹਾਂ ਵਿੱਚ ਇੱਕ ਪੁਆਇੰਟ ਛੇ ਮਿਲੀਅਨ ਸ਼ਾਮਲ ਨੇ ਜੋ ਸਵੈ ਇੱਛਾ ਦੇ ਨਾਲ ਸਵੈ ਦੇਸ਼ ਨਿਕਾਲਾ ਦੇ ਚੁੱਕੇ ਨੇ ਅਤੇ ਪੰਜ ਲੱਖ ਸਤਾਈ ਹਜ਼ਾਰ ਤੋਂ ਵੱਧ ਨੂੰ America ਤੋਂ ਦੇਸ਼ ਨਿਕਾਲਾ ਦਿੱਤਾ ਜਾ ਚੁੱਕਿਆ ਹੈ। ਟਰੰਪ ਪ੍ਰਸ਼ਾਸਨ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਅਹੁਦੇ ਉੱਤੇ ਵਾਪਸ ਆਉਣ ਤੋਂ ਬਾਅਦ ਪਹਿਲੇ ਸਾਲ ਦੇ ਅੰਤ ਤੱਕ ਇਤਿਹਾਸਕ ਰਿਕਾਰਡ ਤੋੜਨ ਅਤੇ ਲਗਭਗ ਛੇ ਲੱਖ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇਣ ਦੀ ਰਫ਼ਤਾਰ ਦੇ ਨਾਲ ਅੱਗੇ ਵਧ ਰਿਹਾ ਹੈ। ਸਹਾਇਕ ਸਕੱਤਰ ਟ੍ਰੀਸ਼ੀਆ ਮੈਕਲਾਫਿਨ ਨੇ ਕਿਹਾ, ਵੀਹ ਲੱਖ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ America ਛੱਡ ਚੁੱਕੇ ਨੇ, ਜਿਨ੍ਹਾਂ ਵਿੱਚ ਇੱਕ ਪੁਆਇੰਟ ਛੇ ਮਿਲੀਅਨ ਸ਼ਾਮਲ ਨੇ ਜੋ ਸਵੈ ਇੱਛਾ ਦੇ ਨਾਲ ਸਵੈ ਦੇਸ਼ ਨਿਕਾਲੇ ਗਏ ਨੇ ਅਤੇ ਪੰਜ ਲੱਖ ਸਤਾਈ ਹਜ਼ਾਰ ਤੋਂ ਵੱਧ ਦੇਸ਼ ਨਿਕਾਲੇ ਨੇ। ਅਧਿਕਾਰਤ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਕਾਰਕੁਨ ਜੱਜਾਂ ਦੇ ਇਤਿਹਾਸਕ ਹੁਕਮਾਂ ਅਤੇ ਕਾਨੂੰਨ ਲਾਗੂ ਕਰਨ ਵਾਲਿਆਂ ਨੂੰ ਧਮਕੀਆਂ ਦੇਣ ਦੇ ਬਾਵਜੂਦ D H S, I C E ਅਤੇ C B P ਨੇ ਨਾ ਸਿਰਫ ਸਰਹੱਦ ਬੰਦ ਕੀਤੀ ਹੈ, ਸਗੋਂ ਰਾਸ਼ਟਰਪਤੀ ਟਰੰਪ ਦੇ ਸਾਡੇ ਦੇਸ਼ ਉੱਤੇ ਹਮਲਾ ਕਰਨ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵੀ ਗ੍ਰਿਫਤਾਰ ਕਰਨ ਅਤੇ ਦੇਸ਼ ਨਿਕਾਲਾ ਦੇਣ ਦੇ ਵਾਅਦੇ ਨੂੰ ਪੂਰਾ ਕਰਨ ਦੇ ਲਈ ਇਤਿਹਾਸਕ ਕਦਮ ਚੁੱਕੇ ਨੇ। D H S ਦਾ ਦਾਅਵਾ ਹੈ ਕਿ ਗੈਰ ਕਾਨੂੰਨੀ ਵਿਦੇਸ਼ੀ ਤੁਰੰਤ ਚਲੇ ਜਾਣ ਜਾਂ ਫਿਰ ਨਤੀਜੇ ਭੁਗਤਣ ਦੀਆਂ ਚੇਤਾਵਨੀਆਂ ਦਾ ਜਵਾਬ ਦੇ ਰਹੇ ਨੇ, ਜਿਸ ਦੇ ਨਤੀਜੇ ਵਜੋਂ ਪਨਾਮਾ ਦੇ ਡੇਰੀਅਨ ਗੈਪ ਰਾਹੀਂ ਪ੍ਰਵਾਸ ਦੇ ਵਿੱਚ ਨੜਿਨਵੇਂ ਪੁਆਇੰਟ ਨੜਿਨਵੇਂ ਪ੍ਰਤੀਸ਼ਤ ਦੀ ਕਮੀ ਆਈ ਹੈ। ਦੰਗਾਕਾਰੀਆਂ ਤੇ ਸ਼ਰਨਾਰਥੀ ਸਿਆਸਤਦਾਨਾਂ ਨੇ I C E ਅਤੇ C B P ਨੂੰ ਅਮਰੀਕੀ ਹੋਮਲੈਂਡ ਸੁਰੱਖਿਆ ਦੀ ਰੱਖਿਆ ਕਰਨ ਦੇ ਆਪਣੇ ਮਿਸ਼ਨ ਤੋਂ ਨਹੀਂ ਰੋਕਿਆ। ਰੋਜ਼ਾਨਾ D H S ਕਾਨੂੰਨ ਲਾਗੂ ਕਰਨ ਵਾਲੇ ਸਭ ਤੋਂ ਖਤਰਨਾਕ ਅਪਰਾਧੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਹਟਾ ਰਹੇ ਨੇ, ਜਿਨ੍ਹਾਂ ਵਿੱਚ ਕਾਤਲ, ਜ਼ਬਰ ਜ਼ਨਾ ਕਰਨ ਵਾਲੇ ਅਤੇ ਨਸ਼ੀਲੇ ਪਦਾਰਥ ਵੇਚਣ ਵਾਲੇ ਸ਼ਾਮਲ ਨੇ, ਜਿਹਦੇ ਵਿੱਚ ਸੱਤਰ ਪ੍ਰਤੀਸ਼ਤ ਆਈਸੀ ਗ੍ਰਿਫਤਾਰੀਆਂ America ਦੇ ਵਿੱਚ ਕਿਸੇ ਅਪਰਾਧ ਦੇ ਦੋਸ਼ੀ ਜਾਂ ਦੋਸ਼ੀ ਠਹਿਰਾਏ ਗਏ ਲੋਕਾਂ ਦੇ ਨਾਲ ਸੰਬੰਧਿਤ ਨੇ। ਅਠਾਈ ਸਾਲਾ ਭਾਰਤੀ ਨਾਗਰਿਕ ਪਨੀਤ ਕੁਮਾਰ ਉਸ ਦੀ ਬਲੀ ਸ਼ਨੀਵਾਰ ਨੂੰ ਸ਼ਿਕਾਗੋ ਤੋਂ ਫਰੈਂਕਫਰਟ ਜਾ ਰਹੀ ਲੁਫਥਾਂਸਾ ਦੀ ਉਡਾਨ ਦੌਰਾਨ ਕਿਸ਼ੋਰਾਂ ਨੂੰ ਕਾਂਟੇ ਦੇ ਨਾਲ ਚਾਕੂ ਮਾਰਨ ਅਤੇ ਇੱਕ ਚਾਲਕ ਦਲ ਦੇ ਮੈਂਬਰ ਨੂੰ ਥੱਪੜ ਮਾਰਨ ਦੀ ਕੋਸ਼ਿਸ਼ ਕਰਨ ਦੇ ਦੋਸ਼ਾਂ ਦਾ ਸਾਹਮਣਾ ਕਰ ਰਿਹਾ ਹੈ, ਜਿਸ ਕਾਰਨ ਸਰਕਾਰੀ ਬੰਦ ਕਾਰਨ ਚੱਲ ਰਹੇ ਹਵਾਬਾਜ਼ੀ ਵਿਘਨਾਂ ਦੇ ਵਿਚਕਾਰ ਬੋਸਟਨ ਲੋਗਨ ਅੰਤਰਰਾਸ਼ਟਰੀ ਹਵਾਈ ਅੱਡੇ ਵੱਲ ਐਮਰਜੈਂਸੀ ਡਾਇਵਰਸ਼ਨ ਹੋਈ।
ਇੱਕ ਰਿਪੋਰਟ ਦੇ ਅਨੁਸਾਰ ਮੈਸੇਚਿਊਸੇਟਸ ਜ਼ਿਲ੍ਹੇ ਦੇ ਅਮਰੀਕੀ ਅਟਾਰਨੀ ਦਫ਼ਤਰ ਦੇ ਅਨੁਸਾਰ ਉਸਰੀ ਪੱਲੀ ਉੱਤੇ ਇੱਕ ਜਹਾਜ਼ ਦੇ ਵਿੱਚ ਯਾਤਰਾ ਕਰਦੇ ਸਮੇਂ ਸਰੀਰਕ ਨੁਕਸਾਨ ਪਹੁੰਚਾਉਣ ਦੇ ਇਰਾਦੇ ਨਾਲ ਇੱਕ ਖਤਰਨਾਕ ਹਥਿਆਰ ਦੇ ਨਾਲ ਹਮਲੇ ਦਾ ਇੱਕ ਦੋਸ਼ ਲਗਾਇਆ ਗਿਆ ਹੈ। ਇਸ ਘਟਨਾ ਦੇ ਵਿੱਚ ਉਸਰੀ ਪੱਲੀ ਨੇ ਉਡਾਨ ਦੌਰਾਨ ਸਤਾਰਾਂ ਸਾਲ ਦੇ ਮੁੰਡਿਆਂ ਉੱਤੇ ਧਾਤ ਦੇ ਕਾਂਟੇ ਨਾਲ ਹਮਲਾ ਕੀਤਾ। ਇੱਕ ਦੇ ਮੋਢੇ ਦੇ ਹਿੱਸੇ ਵਿੱਚ ਅਤੇ ਦੂਜੇ ਦੇ ਸਿਰ ਦੇ ਪਿਛਲੇ ਹਿੱਸੇ ਦੇ ਵਿੱਚ ਚਾਕੂ ਮਾਰਿਆ। ਪਹਿਲਾ ਪੀੜਤ ਖਾਣਾ ਖਾਣ ਤੋਂ ਬਾਅਦ ਆਪਣੀ ਵਿਚਕਾਰਲੀ ਸੀਟ ਉੱਤੇ ਸੁੱਤਾ ਸੀ। ਜਦੋਂ ਉਹ ਜਾਗਿਆ ਤਾਂ ਉਸਰੀ ਪੱਲੀ ਨੂੰ ਆਪਣੇ ਉੱਪਰ ਖੜਾ ਦੇਖਿਆ। ਫਿਰ ਉਸ ਪੱਲੀ ਨੇ ਆਪਣੇ ਸੱਜੇ ਹੱਥ ਦੇ ਨਾਲ ਮੁੰਡੇ ਦੇ ਖੱਬੇ ਕਾਲਰ ਬੋਨ ਉੱਤੇ ਵਾਰ ਕੀਤਾ। ਫਿਰ ਉਸਨੇ ਦੂਜੇ ਪੀੜਤ ਤੇ ਹਮਲਾ ਕੀਤਾ, ਜੋ ਪਹਿਲੇ ਪੀੜਤ ਦੇ ਕੋਲ ਬੈਠਾ ਸੀ, ਅਤੇ ਉਸਨੂੰ ਚਾਕੂ ਮਾਰ ਦਿੱਤਾ। ਅਧਿਕਾਰੀਆਂ ਦੇ ਅਨੁਸਾਰ ਜਦੋਂ ਫਲਾਈਟ ਦੇ ਚਾਲਕ ਦਲ ਦੇ ਮੈਂਬਰਾਂ ਨੇ ਸਥਿਤੀ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਆਪਣੀ ਉਂਗਲਾਂ ਦੇ ਨਾਲ ਇੱਕ ਬੰਦੂਕ ਬਣਾਈ ਤੇ ਇਸ ਨੂੰ ਆਪਣੇ ਮੂੰਹ ਦੇ ਵਿੱਚ ਪਾ ਲਿਆ ਅਤੇ ਇੱਕ ਕਾਲਪਨਿਕ ਟ੍ਰਿਗਰ ਕੱਢਿਆ। ਹੰਗਾਮਾ ਉਦੋਂ ਹੋਰ ਵੱਧ ਗਿਆ ਜਦੋਂ ਉਸਰੀ ਪੱਲੀ ਨੇ ਇੱਕ ਮਹਿਲਾ ਯਾਤਰੀ ਨੂੰ ਥੱਪੜ ਮਾਰਿਆ ਤੇ ਇੱਕ ਫਲਾਈਟ ਚਾਲਕ ਦਲ ਦੇ ਮੈਂਬਰ ਨੂੰ ਵੀ ਥੱਪੜ ਮਾਰਨ ਦੀ ਕੋਸ਼ਿਸ਼ ਕੀਤੀ। ਉਸਰੀ ਪੱਲੀ, ਜੋ ਪਹਿਲਾਂ ਬਾਈਬਲ ਅਧਿਐਨ ਦੇ ਵਿੱਚ ਮਾਸਟਰ ਪ੍ਰੋਗਰਾਮ ਦੀ ਪੜ੍ਹਾਈ ਦੇ ਲਈ ਵਿਦਿਆਰਥੀ ਵੀਜ਼ੇ ਉੱਤੇ ਸੰਯੁਕਤ ਰਾਜ America ਵਿੱਚ ਸੀ, ਵਰਤਮਾਨ ਦੇ ਵਿੱਚ ਦੇਸ਼ ਵਿੱਚ ਉਸਦੀ ਕਾਨੂੰਨੀ ਸਥਿਤੀ ਨਹੀਂ ਹੈ। ਜੇਕਰ ਦੋਸ਼ੀ ਠਹਿਰਾਇਆ ਜਾਂਦਾ ਹੈ ਤਾਂ ਉਸਰੀ ਪੱਲੀ ਨੂੰ ਦਸ ਸਾਲ ਤੱਕ ਦੀ ਕੈਦ ਅਤੇ ਢਾਈ ਲੱਖ ਡਾਲਰ ਤੱਕ ਦਾ ਜੁਰਮਾਨਾ ਵੀ ਹੋ ਸਕਦਾ ਹੈ। ਉਸਰੀ ਪੱਲੀ, ਜੋ ਪਹਿਲਾਂ ਬਾਈਬਲ ਅਧਿਐਨ ਦੇ ਵਿੱਚ ਮਾਸਟਰ ਪ੍ਰੋਗਰਾਮ ਦੀ ਪੜ੍ਹਾਈ ਦੇ ਲਈ ਵਿਦਿਆਰਥੀ ਵੀਜ਼ੇ ਉੱਤੇ ਸੰਯੁਕਤ ਰਾਜ America ਵਿੱਚ ਸੀ, ਵਰਤਮਾਨ ਦੇ ਵਿੱਚ ਦੇਸ਼ ਵਿੱਚ ਉਸਦੀ ਕਾਨੂੰਨੀ ਸਥਿਤੀ ਨਹੀਂ ਹੈ। ਜੇਕਰ ਦੋਸ਼ੀ ਠਹਿਰਾਇਆ ਜਾਂਦਾ ਹੈ ਤਾਂ ਉਸਰੀ ਪੱਲੀ ਨੂੰ ਦਸ ਸਾਲ ਤੱਕ ਦੀ ਕੈਦ ਅਤੇ ਢਾਈ ਲੱਖ ਡਾਲਰ ਤੱਕ ਦਾ ਜੁਰਮਾਨਾ ਵੀ ਹੋ ਸਕਦਾ ਹੈ।